ਮੈਂ ਜਿਉਂ ਜਿਉਂ ਕਰਾਂ ਸਵਾਲ, ਜੇ ਬਾਜ ਨਹੀਂ ਆਉਣਾ ਬਾਲਕੋ, ਤੁਹਾਡਾ ਹੋਸੀ ਮੰਦੜਾ ਹਾਲ, ਤੁਹਾਡਾ ਹੋਸੀ ਮੰਦੜਾ ਹਾਲ, ਤੁਹਾਡਾ ਹੋਸੀ ਮੰਦੜਾ ਹਾਲ। ਸਾਹਿਬਜ਼ਾਦੇ ਕੀ ਕਹਿੰਦੇ ਹਨ? ਅਸੀਂ ਕਲਗੀਧਰ ਦੇ ਲਾਡਲੇ ਤੇ ਮਾਂ ਜੀਤੋ ਦੇ ਲਾਲ, ਸਾਡੇ ਸ਼ੇਰਾਂ ਵਰਗੇ ਹੌਸਲੇ ਤੇ ਹਾਥੀਆਂ ਵਰਗੀ ਚਾਲ। ਜੋ ਨਹੀਂ ਵੀ ਕਰਨਾ ਸੂਬਿਆ, ਉਹ ਕਰ ਲੈ ਸਾਡੇ ਨਾਲ। ਕੋਈ ਬਦਲ ਕਦੇ ਨਹੀਂ ਸਕਦਾ ਸਾਡਾ ਸਿੱਖੀ ਵੱਲੋਂ ਖਿਆਲ, ਸਾਡਾ ਸਿੱਖੀ ਵੱਲੋਂ ਖਿਆਲ, ਸਾਡਾ ਸਿੱਖੀ ਵੱਲੋਂ ਖਿਆਲ। ਬੰਦ ਜੀਭਾਂ ਕਰ ਲਓ ਭੋਲਿਓ, ਨਾ ਬੋਲੋ ਊਲ ਜਲੂਲ। ਸਿੱਖੀ ਦਾ ਵਹਿਮ ਤਿਆਗ ਕੇ ਤੁਸੀਂ ਕਰ ਲਓ ਦੀਨ ਕਬੂਲ। ਸਿੱਖੀ ਦਾ ਵਹਿਮ ਤਿਆਗ ਕੇ ਤੁਸੀਂ ਕਰ ਲਓ ਦੀਨ ਕਬੂਲ। ਕੀ ਫਾਇਦਾ ਵਾਦ ਵਧਾਉਣ ਦਾ, ਨਾ ਗੱਲ ਨੂੰ ਦੇਵੋ ਤੂਲ। ਮੈਂ ਬਖਸ਼ ਦਿਆਂਗਾ ਗਲਤੀਆਂ, ਸੂਲੀ ਤੋਂ ਬਣ ਜਾਊ ਸੂਲ, ਸੂਲੀ ਤੋਂ ਬਣ ਜਾਊ ਸੂਲ, ਸੂਲੀ ਤੋਂ ਬਣ ਜਾਊ ਸੂਲ। ਅਸੀਂ ਸੱਚ ਜ਼ੁਬਾਨੋਂ ਆਖਦੇ, ਬੰਦ ਕਰੀਏ ਕਿਵੇਂ ਜ਼ੁਬਾਨ। ਜਿਸ ਤਰ੍ਹਾਂ ਦੀ ਗੀਤਾ ਸੂਬਿਆ, ਉਸੇ ਤਰ੍ਹਾਂ ਦਾ ਪਾਕ ਕੁਰਾਨ। ਜਿਸ ਤਰ੍ਹਾਂ ਦੀ ਗੀਤਾ ਸੂਬਿਆ, ਉਸੇ ਤਰ੍ਹਾਂ ਦਾ ਪਾਕ ਕੁਰਾਨ। ਦਿੱਲੀ ਦੇ ਵਿੱਚ ਆਪਣੇ ਸੀਸ ਦਾ ਸਾਡਾ ਦਾਦਾ ਕਰ ਗਿਆ ਦਾਨ। ਦਿੱਲੀ ਦੇ ਵਿੱਚ ਆਪਣੇ ਸੀਸ ਦਾ ਸਾਡਾ ਦਾਤਾ ਕਰ ਗਿਆ ਦਾਨ। ਅਸੀਂ ਦੇਸ਼ ਧਰਮ ਤੇ।